ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਫਿਰ ਤੋਂ ਇੱਕ ਨਵੀਂ ਜਗ੍ਹਾ ਦੇ ਉੱਪਰ ਤੁਹਾਡੇ ਨਾਲ ਫੇਰ ਸਾਂਝ ਪਾ ਰਹੇ ਹਾਂ। ਹਰ ਵਾਰ ਦੀ ਤਰ੍ਹਾਂ ਇੱਕ ਨਵੀਂ ਜਗ੍ਹਾ ਦੇ ਉੱਪਰ ਫੇਰ ਤੁਹਾਨੂੰ ਲੈ ਕੇ ਆਏ ਆਂਗੇ, ਜੋ ਕਿ ਆਪ ਦੇ ਵਿੱਚ ਇੱਕ ਵਿਲੱਖਣ ਇਤਿਹਾਸ ਸਮੋਈ ਬੈਠੀ ਹੈ। ਉਸ ਜਗ੍ਹਾ ਦੇ ਉੱਪਰ ਤੁਹਾਨੂੰ ਲੈ ਕੇ ਚੱਲਦੇ ਹਾਂ ਦੋਸਤੋ। ਸ਼ਾਇਦ ਤੁਹਾਨੂੰ ਐਂਟਰੀ ਤੋਂ ਕੁਝ ਪਤਾ ਲੱਗ ਹੀ ਗਿਆ ਹੋਵੇ, ਤੇ ਚਲੋ ਜ਼ਿਆਦਾ ਸਮਾਂ ਨਹੀਂ ਲਵਾਂਗੇ। ਦੱਸ ਦਈਏ ਕਿ ਮੇਲਾ ਛਪਾਰ ਦਾ। ਸੋ ਦੋਸਤੋ, ਕਿੱਥੇ ਲੱਗਦਾ ਹੈ ਤੇ ਕੀ ਇਹਦਾ ਇਤਿਹਾਸ ਆ, ਸਾਰੀਆਂ ਗੱਲਾਂ ਬਾਤਾਂ ਆਪਾਂ ਕਰਾਂਗੇ ਸਾਂਝੀਆਂ। ਸੋ ਦੱਸ ਦਈਏ ਕਿ ਲੁਧਿਆਣਾ ਜ਼ਿਲ੍ਹਾ ਦੇ ਪਿੰਡ ਵਿੱਚ ਛਪਾਰ ਦੇ ਵਿੱਚ ਇਹ ਮੇਲਾ ਭਰਦਾ ਹੈ। ਛਪਾਰ ਪਿੰਡ ਮੰਡੀ ਅਹਿਮਦਗੜ੍ਹ ਦੇ ਨਾਲ ਲੱਗਦਾ ਦੋਸਤੋ। ਇੱਥੇ ਗੁੱਗੇ ਮਾੜੀ ਤੇ ਮੇਲਾ ਲੱਗਦਾ। ਇਹ ਮੇਲਾ 3 ਦਿਨ ਚੱਲਦਾ, ਪਰ ਸਾਡੇ ਮੰਨਣ ਮੁਤਾਬਕ ਤਾਂ ਇਹ ਆ ਦੋਸਤੋ ਕਿ ਇਹ ਮਹੀਨਾ ਇੱਕ ਮਹੀਨੇ ਦੀ ਤਰ੍ਹਾਂ ਮੇਲਾ ਚੱਲਦਾ, 15-20 ਦਿਨ ਵਾਂਗੂ ਮੇਲਾ ਇਹ ਚੱਲਦਾ ਰਹਿੰਦਾ ਹੈਗਾ। ਪਹਿਲੇ ਦਿਨ ਇਸਤਰੀਆਂ ਦਾ ਮੇਲਾ ਹੁੰਦਾ ਦੋਸਤੋ, ਦੂਜੇ ਦਿਨ ਮਰਦਾਂ ਦਾ। ਲੋਕ ਗੁੱਗੇ ਦੀ ਮਿੱਟੀ ਕੱਢਦੇ ਨੇ, ਪੂਜਾ ਕਰਦੇ ਨੇ ਤੇ ਪ੍ਰਸਾਦ ਚੜ੍ਹਾਉਂਦੇ ਨੇ। ਸੋ ਇਹਦੇ ਇਤਿਹਾਸ ਬਾਰੇ ਤਾਂ ਝਾਤ ਮਾਰੀਏ ਤਾਂ ਗੱਲ ਇਹ ਆ ਦੋਸਤੋ ਕਿ ਗੁੱਗਾ ਇੱਕ ਚੌਹਾਨ ਰਾਜਪੂਤ ਹੋਇਆ ਹੈ। ਉਸ ਦੀ ਸਮਾਧ ਸਾਬਕਾ ਬੀਕਾਨੇਰ ਰਿਆਸਤ ਵਿੱਚ ਦੱਸੀ ਜਾਂਦੀ ਹੈ। ਉਸ ਸਮਾਧ ਵਿੱਚੋਂ ਮਿੱਟੀ ਲਿਆ ਕੇ ਗੁੱਗੇ ਦੇ ਭਗਤਾਂ ਨੇ ਛਪਾਰ ਵਿੱਚ ਮਾੜੀ ਬਣਾਈ ਹੋਈ ਹੈ। ਗੁੱਗੇ ਨੂੰ ਸੱਪਾਂ ਦਾ ਮਾਲਕ ਕਹਿੰਦੇ ਨੇ ਦੋਸਤੋ। ਵਿਸ਼ਵਾਸ ਕੀਤਾ ਜਾਂਦਾ ਹੈ ਕਿ ਗੁੱਗਾ ਰੂਪ ਬਦਲ ਕੇ ਮਨੁੱਖ ਬਣਨ ਦੀ ਸ਼ਕਤੀ ਰੱਖਦਾ ਹੈ। ਛਪਾਰ ਦੇ ਮੇਲੇ ਦੀ ਸਭ ਤੋਂ ਵੱਧ ਵਿਸ਼ੇਸ਼ਤਾ ਢਾਣੀਆਂ ਤੇ ਗਿੱਧਿਆਂ ਦੀ ਹੁੰਦੀ ਹੈ। ਗਿੱਧੇ ਪਾਉਣ ਵਾਲੇ ਮੁੰਡਿਆਂ ਦੀਆਂ ਟਾਹਣੀਆਂ ਇੱਕ ਦੂਜੇ ਦੇ ਸਾਹਮਣੇ ਖੜ੍ਹ ਜਾਂਦੀਆਂ ਸਨ। ਲੋਕ ਘੇਰੇ ਵਿੱਚ ਬੈਠ ਜਾਂਦੇ ਹਨ, ਖੜ੍ਹ ਜਾਂਦੇ ਹਨ। ਢਾਣੀਆਂ ਵਾਲੇ ਆਪਸ ਵਿੱਚ ਵਿੱਧ ਵਿੱਧ ਕੇ ਬੋਲੀਆਂ ਪਾਉਣੀਆਂ, ਢੋਲਕੀਆਂ, ਸੈਣੇ, ਕਾਟੋ, ਸੱਪ, ਚਿਮਟੇ ਆਦਿ ਇੱਥੇ ਤੁਹਾਨੂੰ ਵੇਖਣ ਨੂੰ ਮਿਲਦੇ ਹਨ, ਆਮ ਆਮ ਹੀ ਵੇਖਣ ਨੂੰ ਮਿਲ ਜਾਂਦੇ ਹੈਗੇ। ਸਰਕਸਾਂ ਅਤੇ ਨਾਚ, ਚੱਲਦੇ ਫਿਰਦੇ ਸਿਨੇਮੇ ਅਤੇ ਮਨੋਰੰਜਨ ਦੇ ਹੋਰ ਵੀ ਬਹੁਤ ਜ਼ਿਆਦਾ ਸਾਧਨ ਜੋ ਨੇ ਦੋਸਤੋ, ਉਹ ਇੱਥੇ ਮਿਲ ਜਾਂਦੇ ਹਨ। ਆਪਾਂ ਆਪਣਾ ਸਟੈਂਡ ਦੇ ਵਿੱਚ ਆਪਣਾ ਮੋਟਰਸਾਈਕਲ ਸਟੈਂਡ ਪਾਰਕ ਦੇ ਵਿੱਚ ਆਪਣਾ ਮੋਟਰਸਾਈਕਲ ਆਪਾਂ ਪਹਿਲਾਂ ਪਾਰਕ ਕਰਤਾ ਦੋਸਤੋ। ਹੁਣ ਇੱਥੋਂ ਮੈਂ ਤੇ ਲਖਵੀਰ ਚੱਲਾਂਗੇ ਅੱਗੇ ਵੱਲ ਨੂੰ। ਧੁੱਪ ਵੀ ਬਹੁਤ ਜ਼ਿਆਦਾ ਸੀਗੀ ਦੋਸਤੋ, ਸਮਾਂ ਤਕਰੀਬਨ 1:30 ਦਾ ਹੋ ਗਿਆ ਸੀਗਾ। ਸੋ ਇਹਦੇ ਇਤਿਹਾਸ ਬਾਰੇ ਤੁਹਾਨੂੰ ਦੋਸਤੋ ਮੈਂ ਦੱਸ ਹੀ ਦਿੱਤਾ ਹੈਗਾ। ਮੇਲੇ ਤੇ ਗਿੱਧਿਆਂ ਦੀ ਮੰਡੀ ਵੀ ਇੱਥੇ ਲੱਗਦੀ ਆ ਦੋਸਤੋ। ਲੋਕ ਪਸ਼ੂਆਂ ਦੇ ਸਮਾਨ ਜਿਵੇਂ ਘੁੰਗਰਾਲਾਂ, ਨੱਥਾਂ ਅਤੇ ਮੂਹਰੀਆਂ ਅਤੇ ਪਸ਼ੂਆਂ ਦੇ ਹਾਰ ਸ਼ਿੰਗਾਰ ਦਾ ਸਮਾਨ ਵੀ ਇੱਥੇ ਆਮ ਦੁਕਾਨਾਂ ਮਿਲ ਜਾਂਦੀਆਂ ਨੇ। ਹੁਣ ਜਿਹੜਾ ਛਪਾਰ ਦਾ ਮੇਲਾ ਦੋਸਤੋ, ਇਹ ਢਾਣੀਆਂ ਤੇ ਗਿੱਧਿਆਂ ਤੇ ਬੋਲੀਆਂ ਨਹੀਂ ਪੈਂਦੀਆਂ ਹੁਣ ਇੱਥੇ। ਸੋ ਇਸ ਤਰ੍ਹਾਂ ਦਾ ਇਹਦਾ ਕੁਛ ਇਤਿਹਾਸ ਆ ਦੋਸਤੋ।
ਗੱਲ ਕਰ ਲਈਏ ਪੰਜਾਬ ਦਾ ਜਿਹੜਾ ਇਹ ਮੇਲਾ ਦੋਸਤੋ, ਸਮੂਹ ਮੇਲਿਆਂ ਵਿੱਚੋਂ ਇੱਕ ਵਿਲੱਖਣ ਤੇ ਸਰੂਪ ਸੁਚਿੱਤਰ ਮੇਲਾ ਹੈ। ਇਹਦਾ ਸੰਬੰਧ ਪੰਜਾਬੀਆਂ ਦੀ ਪੂਜਾ ਬਿਰਤੀ ਨਾਲ ਜੁੜਿਆ ਹੋਇਆ ਹੈਗਾ। ਇਸ ਮੇਲੇ ਦਾ ਮੁੱਖ ਪ੍ਰਯੋਜਨ ਗੁੱਗੇ ਦੀ ਪੂਜਾ ਅਰਚਨਾ ਕਰਨ ਵਿੱਚ ਤੇ ਨਿਹਿਤ ਮੰਨਿਆ ਜਾਂਦਾ ਹੈਗਾ। ਗੁੱਗੇ ਦੀ ਪੂਜਾ ਨਾਗ ਪੂਜਾ ਵਰਗੀ ਹੀ ਕੀਤੀ ਜਾਂਦੀ ਹੈ, ਜਾਂ ਇਉਂ ਵੀ ਕਹਿ ਸਕਦੇ ਆਂਗੇ ਕਿ ਨਾਗ ਪੂਜਾ ਦਾ ਕੁਝ ਸੋਧਿਆ ਹੋਇਆ ਰੂਪ ਹੀ ਗੁੱਗਾ ਪੂਜਾ ਹੈ। ਇਸੇ ਭਾਵਨਾ ਬਿਰਤੀ ਸਦਕਾ ਇਹ ਮੇਲਾ ਜ਼ਿਲ੍ਹਾ ਲੁਧਿਆਣੇ ਦੇ ਇੱਕ ਪਿੰਡ ਛਪਾਰ, ਲੁਧਿਆਣੇ ਤੋਂ ਪੱਛਮ ਵੱਲ ਇਹ ਦੋਸਤੋ ਮੇਲਾ ਲੱਗਦਾ ਹੈ। ਹਰ ਸਾਲ ਭਾਦਰੋਂ ਮਹੀਨੇ ਦੀ ਚਾਨਣੀ ਚੌਦਸ ਨੂੰ ਗੁੱਗੇ ਦੀ ਸਥਾਪਿਤ ਕੀਤੀ ਹੋਈ ਮਾੜੀ ਉੱਪਰ ਬੜੀ ਸੱਜ ਧੱਜ ਨਾਲ ਲੱਗਦਾ ਦੋਸਤੋ, ਅਤੇ ਲਗਭਗ 7 ਦਿਨਾਂ ਤੱਕ ਖੂਬ ਭਰਦਾ ਹੈਗਾ। ਆਮ ਤੌਰ 'ਤੇ ਇਹ ਸਤੰਬਰ ਮਹੀਨੇ ਹੀ ਆਉਂਦਾ ਹੈਗਾ, ਹੁਣ ਸਤੰਬਰ ਹੀ ਚੱਲਦਾ ਪਿਆ ਦੋਸਤੋ। ਇਹ ਮੇਲਾ ਪੰਜਾਬ ਦੇ ਮਾਲਵਾ ਖੇਤਰ ਦਾ ਸਭ ਦੇ ਮਸ਼ਹੂਰ ਮੇਲਿਆਂ ਵਿੱਚੋਂ ਇੱਕ ਹੈ। ਇਸ ਮੇਲੇ 'ਤੇ ਅੱਡ ਅੱਡ ਤਰ੍ਹਾਂ ਦੇ ਝੂਲੇ ਲੱਗਦੇ ਨੇ, ਚੰਡੋਲ, ਕਿਸ਼ਤੀਆਂ ਤੇ ਇੱਕ ਜਿਹੜਾ ਆਪਾਂ ਮੌਤ ਦਾ ਖੂਹ ਕਹਿ ਦਿੰਦੇ ਹੈਗੇ। ਆਹ ਚੰਡੋਲਾਂ ਤੁਸੀਂ ਦੇਖ ਹੀ ਸਕਦੇ ਹੋਗੇ। ਤੇ ਇਹ ਗੱਲਾਂ ਬਾਤਾਂ ਇੱਥੇ ਤੁਹਾਨੂੰ ਆਮ ਦੇਖਣ ਨੂੰ ਮਿਲਣਗੀਆਂ। ਮਠਿਆਈਆਂ ਨੇਗੀਆਂ, ਖਾਣ ਪੀਣ ਦੀਆਂ ਗੱਲਾਂ ਬਾਤਾਂ ਸਾਰੀਆਂ ਇੱਥੇ ਆਮ ਮਿਲ ਜਾਂਦੀਆਂ ਨੇ। ਸੋ ਧੁੱਪ ਵੀ ਬਹੁਤ ਜ਼ਿਆਦਾ ਸੀ ਦੋਸਤੋ, ਫੇਰ ਵੀ ਅਸੀਂ ਨੇ ਲੰਮੀਆਂ ਲੰਮੀਆਂ ਪਲਾਂਘਾਂ ਭਰਦੇ ਹੋਏ ਅਸੀਂ ਅੱਜ ਇਸ ਮੇਲੇ ਨੂੰ ਪਹਿਲੀ ਵਾਰ ਅਟੈਂਡ ਕੀਤਾ ਹੈ। ਅਸੀਂ ਵੈਸੇ ਸੁਣਦੇ ਹੁੰਦੇ ਸੀਗੇ ਕਿ ਛਪਾਰ ਦਾ ਮੇਲਾ ਲੱਗਦਾ ਦੋਸਤੋ, ਪਰ ਇੱਥੇ ਆ ਕੇ ਰੰਗਮੰਚ ਦੇਖ ਕੇ ਮਨ ਨੂੰ ਬਹੁਤ ਜ਼ਿਆਦਾ ਸਕੂਨ ਮਿਲਿਆ, ਕਿਉਂਕਿ ਲੱਖਾਂ ਟੈਨਸ਼ਨਾਂ ਦੂਰ ਹੋ ਜਾਂਦੀਆਂ ਨੇ ਜਦੋਂ ਕਦੇ ਆਪਾਂ ਇਸ ਤਰ੍ਹਾਂ ਦੇ ਪ੍ਰੋਗਰਾਮਾਂ ਨੂੰ ਅਟੈਂਡ ਕਰਦੇ ਹਾਂ। ਇੱਧਰ ਦੇਖ ਸਕਦੇ ਹੋ ਲੇਡੀਜ਼ ਡਾਂਸ ਵੀ ਕਰ ਰਹੀਆਂ ਨੇ ਤੇ ਕੋਈ ਬਸ ਮਨ ਦੀ ਮੌਜ ਹੁੰਦੀ ਹੈ ਜੀ। ਸਾਰੀਆਂ ਮਤਲਬ ਇੱਥੇ ਲੇਡੀਜ਼ ਇਕੱਠੀਆਂ ਹੋਏ ਹੁੰਦੇ ਨੇ ਤਾਂ ਸ਼ੁਗਲ ਮੇਲੇ ਸਾਰੇ ਕਰ ਰਹੇ ਨੇ, ਡੀਜੇ ਚੱਲ ਰਹੇ ਨੇਗੇ। ਸੋ ਇਸ ਤਰ੍ਹਾਂ ਦੇ ਛਪਾਰ ਦੇ ਮੇਲੇ ਦੇ ਉੱਪਰ ਤੁਹਾਨੂੰ ਇਹ ਗੱਲਾਂ ਆਮ ਹੀ ਦੇਖਣ ਨੂੰ ਮਿਲ ਜਾਣਗੀਆਂ ਦੋਸਤੋ ਕਿ ਲੋਕ ਕਿੰਨਾ ਇੱਥੇ ਆ ਕੇ ਇੰਜੋਏ ਫਨ ਕਰਦੇ ਨੇ। ਛੋਟੇ ਬੱਚੇ ਦੇਖੋ ਕਿੰਨਾ ਇੰਜੋਏ। ਛਪਾਰ ਦਾ ਮੇਲਾ ਪੰਜਾਬ ਦੇ ਸਮੂਹ ਮੇਲਿਆਂ ਦੇ ਵਿੱਚੋਂ ਇੱਕ ਉਹ ਖਾਸ ਮੇਲਾ ਹੈਗਾ ਜੋ ਕਿ ਮੇਰੇ ਹਿਸਾਬ ਨਾਲ ਪੂਰੇ ਪੰਜਾਬ ਭਰ ਦੇ ਵਿੱਚ ਸਾਰੇ ਦਿਨਾਂ ਨਾਲੋਂ ਚੱਲਣ ਵਾਲਾ ਹੈਗਾ, ਜੋ ਕਿ ਇੱਕ ਬਹੁਤ ਵੱਡੇ ਏਰੀਏ ਦੇ ਵਿੱਚ ਇਹ ਮੇਲਾ ਭਰਦਾ ਵੀ ਹੈਗਾ। ਸੋ ਬਹੁਤ ਦੂਰ ਦੁਰਾਡੇ ਦੇ ਲੋਕ ਇੱਥੇ ਨੇ। ਬਹੁਤ।
ਪਹੁੰਚਦੇ ਨੇ ਦੋਸਤੋ। ਜੀ ਦੋਸਤੋ, ਇਸ ਮੇਲੇ ਦਾ ਲੈ ਸਤੰਬਰ ਮਹੀਨੇ ਦੇ ਵਿੱਚ ਲੱਗਦਾ ਹੈ। ਮੇਲਾ ਦੇਖਣਾ ਚਾਹੋ ਤਾਂ ਇਸ ਜਗ੍ਹਾ ਜ਼ਿਲ੍ਹੇ ਦੇ ਮੇਲਾ ਲੱਗਦਾ। ਗਰਮੀ ਜ਼ਿਆਦਾ ਤੋਂ ਮੈਂ ਤੇ ਭੈਣ ਵਾਲਿਆਂ ਇੱਕ ਹੁੰਦਾ ਹੈਗਾ ਦੋਨਾਂ ਜੀਆਂ ਨੇ। ਤੇ ਫਿਰ ਕਿਹਾ ਵੀ ਆਪਾਂ ਦੇਖ ਕੇ ਆਉਂਦੇ ਹਾਂ ਵੀ ਮੱਥਾ ਟੇਕਿਆ। ਫਿਰ ਅਸੀਂ ਉਸ ਤੋਂ ਬਾਅਦ ਇੱਥੇ ਲਖਵੀਰ ਪੈਰ ਦੇ ਵਿੱਚ ਵੀ ਸੱਟਾ ਬਣਾਇਆ ਹੋਇਆ ਸੀ, ਉਹਨਾਂ ਕੋਈ ਫ੍ਰੈਕਚਰ ਹੋ ਗਿਆ ਸੀਗਾ, ਪਰ ਫਿਰ ਵੀ ਉਹਨੇ ਹਿੰਮਤ ਨਹੀਂ ਹਾਰੀ। ਮੇਰੇ ਨਾਲ ਕੜਕਦੀ ਧੁੱਪ ਦੇ ਵਿੱਚ ਲਖਵੀਰ ਤੱਕ ਪਹੁੰਚਿਆ। ਬਾਕੀ ਤੁਸੀਂ ਮਠਿਆਈਆਂ ਦੀਆਂ ਦੁਕਾਨਾਂ ਚੀਜ਼ਾਂ ਤੋਂ।
ਪ੍ਰਸਾਦ।